Thank you बोलना चाहता हूँ पंजाब पुलिस का, दलजीत सिंह जी का, जिन्होंने हमें सपोर्ट किया और हमें ये अपॉर्चुनिटी दी कि रोड अवेयरनेस कैंपेन एक नोवेल्टी चौक पे हम लोग कर रहे हैं। रिसर्च है इंडिया के रोड एक्सीडेंट में हर साल लोग 2 लाख से ऊपर लोग मरते हैं और उसमें 70% बाइक वाले होते हैं। बंदा जो होता है सेल्फ ड्राइवर होता है और वो फैमिली का खुद का अर्नर भी हो सकता है, जिससे फैमिली को बहुत ज़्यादा नुकसान हो सकता है। तो बाइक वालों को अवेयर करने के लिए हम लोग ये कैंपेन कर रहे हैं कि एक अच्छा हेलमेट पहनो और आप सेफ चलो।
ਅਸੀਂ ਜਿਨ੍ਹਾਂ ਨੇ ਹੈਲਮਟ ਪਾਏ ਆ ਜਾਂ ਜਿਨ੍ਹਾਂ ਨੇ ਅਧੂਰੇ ਹੈਲਮਟ ਪਾਏ ਆ, ਅਧੂਰੇ ਹੈਲਮਟ ਆ ਦੇਖੋ ਨਾ, ਆਹ ਤੁਹਾਨੂੰ ਦੇਖਿਆ ਜਾਵੇ ਕਿ ਇਹਨੂੰ ਥੱਲੇ ਮਾਰਿਆ ਤੇ ਕਿੰਨੇ ਟੁੱਟੇ ਹੋਏ ਆ, ਤੇ ਇਹੋ ਹੀ ਟੋਟੇ ਜਿਹੜੇ ਸਾਡੇ ਸਿਰ ਵਿੱਚ ਖੁੱਭ ਜਾਂਦੇ ਆ। ਤੇ ਅਸੀਂ ਇਹਨਾਂ ਨੂੰ ਆ ਇੱਕ ਬੜਾ ਸੇਫਟੀ ਵਾਲਾ ਹੈਲਮਟ ਦੇ ਰਹੇ ਆ ਕਿ ਜਿਹੜਾ ਬਹੁਤ ਹੀ ਸੁਰੱਖਿਆ ਵਾਸਤੇ ਆ, ISI ਮਾਰਕਾ ਹੈਗਾ। ਤੇ ਇਹ ਆ ਕਿ ਲੋਕਾਂ ਨੂੰ ਇੱਕ ਸੁਨੇਹਾ ਦੇ ਰਹੇ ਆ ਕਿ ਜਿਹੜਾ ਸਿਰ ਦੀ ਸੱਟ ਆ, ਜਦੋਂ ਵੀ ਸੱਟ ਲੱਗਦੀ ਆ, ਬੰਦੇ ਦੀ ਮੌਤ ਹੁੰਦੀ ਆ, ਉਦੋਂ ਸਿਰ ਵਿੱਚ ਸੱਟ ਲੱਗਣ ਕਰਕੇ ਹੁੰਦੀ ਆ। ਤੇ ਇਹਨੂੰ ਇੱਕ ਬਚਾਉਣ ਦਾ ਉਪਰਾਲਾ ਇਹਨੇ ਟੀਮ ਨਾਲ ਹੀ ਕਰ ਰਹੇ ਆ ਤੇ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਪਹਿਲਾਂ ਵੀ ਅਸੀਂ ਇਹਨਾਂ ਟੀਮਾਂ ਨਾਲ ਕਰਦੇ ਰਹੇ ਹਾਂ ਤੇ ਹੁਣ ਵੀ ਅਸੀਂ ਕਰ ਰਹੇ ਹਾਂ। ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਵੱਧ ਤੋਂ ਵੱਧ ਜਿੰਨੇ ਵੀ ਰੋਡ ਐਕਸੀਡੈਂਟ ਹੁੰਦੇ ਆ ਟੂ ਵੀਲਰ ਦੇ ਉੱਤੇ, ਤੇ ਉਹਨਾਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਜਾਗਰੂਕ ਕੀਤਾ ਜਾਵੇ, ਤਾਂ ਜੋ ਕਿਸੇ ਵੀ ਸਿਰ ਦੇ ਸੱਟ ਤੋਂ ਅੱਜ ਤੁਹਾਡੀ ਇੱਕ ਨਿਊਜ਼ ਦੇ ਨਾਲ ਕਿਸੇ ਦੀ ਜਾਨ ਬਚ ਜਾਏ, ਅਸੀਂ ਕਹਾਂਗੇ ਸਾਡਾ ਸੈਮੀਨਾਰ ਕੀਤਾ ਇਹ ਕਾਮਯਾਬ ਹੈ।